ਹੈਲੋ ਦੋਸਤੋ, welcome my YouTube channel. ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਲੈ ਕੇ ਆਏ ਨਵੀਂ ਲੋਕੇਸ਼ਨ ਦੇ ਉੱਪਰ। ਤੁਸੀਂ ਦੇਖ ਸਕਦੇ ਹੋ ਸਾਹਮਣੇ ਬਹੁਤ ਹੀ ਸੋਹਣੀ ਲੋਕੇਸ਼ਨ ਹੈ, Bahrain ਦੇ ਵਿੱਚ ਬਣੀ ਹੋਈ ਹੈ ਇਹ ਲੋਕੇਸ਼ਨ। ਤੇ ਤੁਹਾਨੂੰ ਵੀਡੀਓ ਦੇ ਅੱਗੇ ਦੱਸਦੇ ਆਪਾਂ ਇਹ ਲੋਕੇਸ਼ਨ ਕਿੱਥੇ ਬਣੀ ਹੋਈ ਹੈ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਐਂਡ ਬੈਲ ਆਈਕਨ ਨੂੰ ਵੀ ਕਰ ਲਓ ਪ੍ਰੈਸ, ਤਾਂ ਕਿ ਹਰ ਇੱਕ ਨਵੀਂ ਵੀਡੀਓ ਦਾ ਵਲੌਗ ਦਾ ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ ਦੋਸਤੋ। ਤੇ ਤੁਸੀਂ ਦੇਖ ਸਕਦੇ ਹੋ ਆ ਇੱਕ ਜੰਗਲ ਬਣਿਆ ਹੋਇਆ, ਬਹੁਤ ਸੋਹਣੀ ਲੋਕੇਸ਼ਨ ਬਣੀ ਹੋਈ ਆ। ਇੱਥੇ ਲੋਕ ਬਹੁਤ ਹੀ ਜ਼ਿਆਦਾ ਫੋਟੋਆਂ ਕਰਵਾਉਣ ਆਉਂਦੇ ਨੇ ਇਹ ਲੋਕੇਸ਼ਨ ਦੇ ਉੱਪਰ। ਤੁਸੀਂ ਦੇਖ ਸਕਦੇ ਹੋ ਸੇਮ ਜੰਗਲ ਦੀ ਤਰ੍ਹਾਂ ਬਣੀ ਹੋਈ ਹੈ ਇਹ ਲੋਕੇਸ਼ਨ। ਕਿੱਥੇ ਬਣੀ ਹੋਈ ਹੈ ਤੁਹਾਨੂੰ ਦੱਸਦੇ ਹਾਂ ਦੋਸਤੋ। ਜਦੋਂ ਆਪਾਂ ਮਲਕੀਆ ਬੀਚ ਤੇ ਜਾਂਦੇ ਹਾਂ, ਤੁਸੀਂ ਗੂਗਲ ਤੇ ਸਰਚ ਮਾਰੋਗੇ, ਮਲਕੀਆ ਬੀਚ ਦੇ ਬਿਲਕੁਲ ਆਪੋਜ਼ਿਟ ਇਹ ਲੋਕੇਸ਼ਨ ਬਣੀ ਹੋਈ ਆ। ਤੁਸੀਂ ਦੇਖ ਸਕਦੇ ਹੋ ਲੋਕ ਆਪੋ ਆਪਣੇ ਘੋੜੇ ਲੈ ਕੇ ਜਾਂ ਆਪਣੀ ਆਪਣੇ ਇੱਥੇ ਲੋਕੇਸ਼ਨਾਂ ਤੇ ਫੋਟੋਆਂ ਕਰਵਾਉਣ ਆਉਂਦੇ ਨੇ। ਬਹੁਤ ਹੀ ਮਸ਼ਹੂਰ ਲੋਕੇਸ਼ਨ ਹੈ ਇਹ Bahrain ਦੀ। ਮਲਕੀਆ ਬੀਚ ਦੇ ਬਿਲਕੁਲ ਆਪੋਜ਼ਿਟ ਇਹ ਲੋਕੇਸ਼ਨ ਬਣੀ ਹੋਈ ਹੈ, ਸੇਮ ਜੰਗਲ ਦੀ ਤਰ੍ਹਾਂ ਬਣਿਆ ਹੋਇਆ। ਤੇ ਉਮੀਦ ਆ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਤੇ ਆਜੋ ਆਪਾਂ ਦੇਖਦੇ ਹਾਂ ਪੂਰੀ ਵੀਡੀਓ। ਧੰਨਵਾਦ।